MalwaVision ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਜੀ। ਦੋਸਤੋ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਵੇਖ ਹੀ ਰਹੇ ਹੋ ਕਿ ਬਾਈ ਨੇ ਲਿਖ ਕੇ ਲਾਇਆ ਹੋਇਆ ਥਾਲੀ ਤੇਰਾਂ ਰੁਪਏ, ਤੇ ਆਪਾਂ ਵੀ ਥਾਲੀ ਤੇਰਾਂ ਰੁਪਏ ਪੜ੍ਹ ਕੇ ਸੋਚਿਆ ਵੀ ਪਤਾ ਕੀਤਾ ਜਾਵੇ ਵੀ ਇਹ ਮਾਜਰਾ ਹੈ ਕੀ ਹੈ। ਤੇਰਾਂ ਰੁਪਏ ਥਾਲੀ ਦੇ ਹਿਸਾਬ ਨਾਲ ਪ੍ਰਸ਼ਾਦਾ ਪਾਣੀ ਛਕਾ ਕੇ ਬਾਈ ਨੂੰ ਕੀ ਬਚਦਾ ਹੋਊ ਅਤੇ ਇੰਨੇ ਘੱਟ ਰੇਟ ਦੇ ਵਿੱਚ ਪ੍ਰਸ਼ਾਦੇ ਪਾਣੀ ਦਾ ਕੰਮ ਕਰਕੇ ਇਸ ਦੇ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਹੋਊ। ਸਾਨੂੰ ਵੀ ਉਤਸੁਕਤਾ ਸੀ ਕਿ ਬਾਈ ਨੂੰ ਪੁੱਛਿਆ ਜਾਵੇ। ਅਸੀਂ ਪ੍ਰਸ਼ਾਦਾ ਪਾਣੀ ਛਕਣ ਬੈਠੇ ਤੇ ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਬਾਈ ਨੂੰ ਜਦੋਂ ਬਿੱਲ ਪੁੱਛਿਆ ਤੇ ਬਾਈ ਨੇ ਪਰ ਵਿਅਕਤੀ ਤੇਰਾਂ ਰੁਪਏ ਦੇ ਹਿਸਾਬ ਨਾਲ ਹੀ ਸਾਥੋਂ ਪੈਸੇ ਲਏ। ਉਸ ਤੋਂ ਬਾਅਦ ਬਾਈ ਨਾਲ ਆਫ ਕੈਮਰਾ ਕਈ ਗੱਲਾਂ ਬਾਤਾਂ ਹੋਈਆਂ ਤੇ ਬਾਈ ਨੇ ਦੱਸਿਆ ਵੀ ਮੈਂ ਕਿਸ ਚੀਜ਼ ਤੋਂ ਪ੍ਰਭਾਵਿਤ ਹੋ ਕੇ ਇਸ ਰੇਟ ਨਾਲ ਪ੍ਰਸ਼ਾਦੇ ਪਾਣੀ ਦਾ ਛਕਾਉਣ ਦਾ ਕੰਮ ਕਰਦਾ। ਸਾਨੂੰ ਬਾਈ ਦੀਆਂ ਗੱਲਾਂ ਬਾਤਾਂ ਵਧੀਆ ਲੱਗੀਆਂ ਅਤੇ ਬਾਈ ਦੀ ਇੱਕ ਵੀਡੀਓ ਸ਼ੂਟ ਕਰਕੇ ਸੋਸ਼ਲ ਮੀਡੀਆ 'ਤੇ ਪਾਉਣ ਲਈ ਸਹਿਮਤੀ ਲਈ, ਤਾਂ ਜੋ ਇਹ ਪੁੰਨ ਦੇ ਕੰਮ ਦੀ ਜਾਣਕਾਰੀ ਅਸੀਂ ਆਪਣੇ ਦਰਸ਼ਕਾਂ ਨਾਲ ਵੀ ਸਾਂਝੀ ਕਰ ਸਕੀਏ। ਸੋ ਬਹੁਤਾ ਟਾਈਮ ਖਰਾਬ ਨਾ ਕਰਦੇ ਹੋਏ ਬਾਈ ਨਾਲ ਕਰਦੇ ਹਾਂ ਕੁਝ ਗੱਲਾਂ ਬਾਤਾਂ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਕੀ ਨਾਮ ਹੈ ਜੀ ਆਪਣਾ ਵੀਰੇ?
ਆਪਣਾ ਨਾਮ ਹੈ ਬਲਜਿੰਦਰ ਸਿੰਘ ਜੀ ਭੱਟੀ।
ਆਪਾਂ ਕਿਹੜੀ ਜਗ੍ਹਾ ਤੋਂ ਆ ਕੇ ਇੱਥੇ ਕੰਮ?
ਇੱਥੋਂ ਲੋਕਲ ਹੀ ਆਈ ਬਾਈ ਜੀ ਆਪਾਂ।
ਨਿਹਾਲ ਸਿੰਘ ਵਾਲੇ ਤੋਂ ਜੀ?
ਹਾਂਜੀ ਬਾਈ ਜੀ।
ਤੇ ਬਾਈ ਜੀ, ਅਸੀਂ ਮੂਹਰੇ ਤੁਹਾਡੇ ਅਹ, ਲੱਗੇ ਦੇਖੇ ਆ ਥਾਲੀ ਅਹ, ਤੇਰਾਂ ਰੁਪਏ, ਤੇ ਇਹਦੇ ਵਿੱਚ ਤੁਹਾਡਾ th- ਤੇਰਾਂ ਰੁਪਏ ਥਾਲੀ ਗਾਹਕ ਨੂੰ ਭਰ ਪੇਟ ਖਾਣਾ ਜੀ, ਕਿਸ ਤਰ੍ਹਾਂ ਇਹ?
ਹਾਂਜੀ ਹਾਂਜੀ ਹਾਂਜੀ, ਪੇਟ ਭਰ ਕੇ ਖਾਣਾ ਖਾਓ। ਇਹ ਸਿਰਫ ਆਪਣਾ ਮਹੀਨੇ ਦੀ ਤੇਰਾਂ ਤਰੀਕ ਨੂੰ, ਹਰ ਮਹੀਨੇ ਦੀ ਤੇਰਾਂ ਤਰੀਕ ਨੂੰ ਤੇਰਾਂ ਰੁਪਏ ਥਾਲੀ ਰੋਟੀ ਲਾਉਂਦੇ ਆ ਜੀ ਇਹੀ, ਮਹੀਨੇ 'ਚ ਇੱਕ ਦਿਨ ਜੀ।
ਅੱਛਾ, ਮਹੀਨੇ 'ਚ ਇੱਕ ਦਿਨ ਹੈ। ਮੈਂ ਵੀ ਐਂ ਸੋਚਿਆ ਸੀ, ਮੈਂ ਕਿਹਾ ਬਾਈ ਦਾ ਕ- ਕਰੀਏ ਗੱਲਬਾਤ ਵੀ ਤੇਰਾਂ ਰੁਪਏ ਦੇ ਵਿੱਚ ਤਾਂ ਘਰ ਦਾ ਗੁਜ਼ਾਰਾ ਹੋਣਾ ਮੁਸ਼ਕਲ ਆ, ਬਾਈ ਨਾਲ ਗੱਲਬਾਤ ਕਰਦੇ ਆਂ।
ਹਾਂਜੀ ਹਾਂਜੀ।
ਤੇ ਇਹਦੇ ਬਾਰੇ ਜਾਣਕਾਰੀ ਦਿਓ- ਦਿਓ ਜੀ, ਬਾਕੀ ਦਿਨ ਕਿਵੇਂ ਆ ਫਿਰ?
ਬਾਕੀ ਦਿਨ ਦੀ ਸੱਠ ਰੁਪਏ ਥਾਲੀ ਰੋਟੀ ਆ ਜੀ ਸਾਡੇ ਕੋਲੇ। ਜੇ ਇੱਕ ਥਾਲੀ ਦੇ ਵਿੱਚ ਪੰਜ ਫੁਲਕੇ ਹੁੰਦੇ ਆ, ਨਾਲ ਦਾਲ, ਦਹੀਂ ਤੇ ਘਰ ਦੀ ਬਣੀ ਹੋਈ ਚਟਣੀ। ਇਹ ਸਾਡੇ ਕੋਲ ਡੇਲੀ ਮਿਲਦੀ ਆ ਜੀ। ਜਿਹੜੀ ਵੀ ਦਾਲ ਸਬਜ਼ੀ ਬਣਾਉਂਦੇ ਉਹਦੇ ਵਿੱਚ ਕੋਈ ਕਿਸੇ ਕਿਸਮ ਦਾ ਕੋਈ ਮਸਾਲਾ ਨਹੀਂ ਪਾਉਂਦੇ, ਬਿਲਕੁਲ ਨੋਰਮਲ ਜਿਵੇਂ ਆਪਾਂ ਘਰੇ ਚੀਜ਼ ਬਣਾਉਂਦੇ ਉਹੀ ਚੀਜ਼ ਬਣਦੀ ਆ ਜੀ। ਇਹ ਇਹਦਾ ਨਾਂ ਤਾਂ ਕਰਕੇ ਦੇਸੀ ਤੜਕੇ ਵਾਲਾ ਦੇਸੀ ਰਸੋਈ, ਕਿਉਂਕਿ ਪਹਿਲਾਂ ਮੈਂ ਮਤਲਬ ਕਿ ਨੌਨ ਵੈਜ ਦਾ ਕੰਮ ਵੀ ਕਰਦਾ ਸੀਗਾ, ਪਰ ਨੌਨ ਵੈਜ ਦਾ ਛੱਡ ਕੇ ਮੈਨੂੰ ਇਹ ਚੀਜ਼ ਵਧੀਆ ਲੱਗੀ। ਇਸ ਕਰਕੇ ਮੈਂ ਇਹ ਕੰਮ ਵਾਲੇ ਪਾਸੇ ਹੀ ਹੋ ਗਿਆ ਕਿ ਰੋਟੀ ਦਾ ਕੰਮ, ਹਰ ਬੰਦਾ ਰੋਟੀ ਖਾਂਦਾ। ਇਹ ਤੇਰਾਂ ਰੁਪਏ ਥਾਲੀ ਲਾਉਣ ਦਾ ਮਕਸਦ ਇਹ ਸੀ ਕਿ ਵੀ ਹਰ ਵੀ ਲੋੜਵੰਦ ਬੰਦਾ, ਕਿਸੇ ਕੋਲੇ ਯਾਰ ਪੈਸੇ ਹੁੰਦੇ, ਕਿਸੇ ਕੋਲੇ ਨਹੀਂ ਹੁੰਦੇ, ਇਹ ਹਰ ਗਰੀਬ ਅਮੀਰ ਦੇ ਲਈ ਆ ਇਹ ਰੋਟੀ। ਇਸ ਕਰਕੇ ਸਾਡੇ ਖਿਆਲ ਦੇ ਮਨ ਦੇ ਵਿੱਚ ਇਹ ਖਿਆਲ ਆਇਆ ਕਿ ਜ਼ਰੂਰ ਯਾਰ ਆਪਾਂ ਤੇਰਾਂ ਰੁਪਏ ਲਾ ਕੇ ਇੱਕ ਦਿਨ ਪੁੰਨ ਦੇ ਭਾਗੀ ਬਣੀਏ।
ਲੋਕੇਸ਼ਨ ਦੱਸ ਦਿਓ ਜੀ ਆਪਦੀ।
ਲੋਕੇਸ਼ਨ ਸਾਡੀ ਹੈਗੀ ਹੈ ਜੀ ਨਿਹਾਲ ਸਿੰਘ ਵਾਲਾ, ਬਿਲਕੁਲ ਕਚਹਿਰੀ ਦਾ ਮੇਨ ਐਂਟਰੀ ਗੇਟ ਆ ਜੀ, ਇਹ ਥਾਣੇ ਦੇ ਬਿਲਕੁਲ ਸਾਹਮਣੇ ਆ। ਸਾਡਾ ਮੋਬਾਈਲ ਨੰਬਰ ਆ ਸਤਾਨਵੇਂ ਅੱਠ ਸੌ ਬਾਰਾਂ ਅੜਤਾਲੀ ਜ਼ੀਰੋ ਅਠਾਈ।
ਬਾਈ ਜੀ, ਇਹ ਤੇਰਾਂ ਤਰੀ- ਅਹ ਤੇਰਾਂ ਰੁਪਈਏ ਜਿਹੜਾ ਥਾਲੀ ਦਾ ਤੁਸੀਂ ਰੇਟ ਰੱਖਿਆ, ਇਹ ਕਿੱਥੋਂ ਪ੍ਰਭਾਵਿਤ ਹੋ ਕੇ ਰੱਖਿਆ ਜਾਂ ਇਹਦੇ ਬਾਰੇ ਦੱਸਿਓ ਤੁਸੀਂ।
ਅਸੀਂ ਨਾ ਵੀਰ ਜੀ ਇਹ ਪਹਿਲਾਂ ਤਾਂ ਗੁਰਪੁਰਬ ਵਾਲੇ ਦਿਨ ਵੈਸੇ ਹੀ ਲੰਗਰ ਲਾਇਆ ਸੀਗਾ, ਇਹ ਗੁਰੂ ਨਾਨਕ ਦੇਵ ਜੀ ਦਾ ਕਰਕੇ, ਇਹਨਾਂ ਦੇ ਅਵਤਾਰ ਪੁਰਬ ਦੀ ਖੁਸ਼ੀ ਦੇ ਵਿੱਚ ਹੀ ਲਾਇਆ ਸੀ ਤੇਰਾਂ ਰੁਪਏ ਥਾਲੀ ਰੋਟੀ। ਬਾਅਦ 'ਚ ਫਿਰ ਇਹ ਸਾਡਾ ਜਦੋਂ ਇੱਕ ਦਿਨ ਮੈਂ ਉੱਥੇ ਬੈਠੇ ਸੀ ਸ਼ਾਮ ਨੂੰ ਘਰੇ ਪਰਿਵਾਰ ਨਾਲ ਬੈਠੇ ਵੀਡੀਓ ਦੇਖੀ, ਬੱਚੇ ਦੀ ਇੱਕ ਵੀਡੀਓ ਚੱਲ ਰਹੀ ਸੀ ਜਿਹੜਾ ਆਪਦੇ ਟੀਚਰ ਨੂੰ ਕਹਿ ਰਿਹਾ ਸੀਗਾ ਕਿ ਮੈਂ ਸਾਡੇ ਘਰੇ ਆਟਾ ਨਹੀਂ ਸੀ ਤੇ ਮੈਂ ਰੋਟੀ ਨਹੀਂ ਖਾ ਕੇ ਆਇਆ। ਉੱਥੋਂ ਫਿਰ ਮੈਂ ਵੀ ਸੋਚਿਆ ਕਿ ਯਾਰ ਇੱਕ ਦਿਨ ਹੀ ਹੋ ਸਕਦਾ ਅੱਜ ਸਾਨੂੰ ਵਾਹਿਗੁਰੂ ਨੇ ਇੰਨਾ ਕੁਛ ਦਿੱਤਾ ਯਾਰ, ਅਸੀਂ ਫਿਰ ਵੀ ਉਹਦਾ ਸ਼ੁਕਰ ਨਹੀਂ ਕਰਦੇ ਗੇ। ਅਸੀਂ ਇਹ ਕਿਉਂ ਨਾ ਯਾਰ ਆਪਾਂ ਇੱਦਾਂ ਕੀਤਾ ਜਾਵੇ ਕਿ ਮਹੀਨੇ ਦੇ ਪਰਿਵਾਰ ਦੇ ਵਿੱਚ ਬੈਠ ਕੇ ਜੋ ਰਾਏ ਹੋਈ ਤੇ ਘਰ ਵਾਲੀ ਵੀ ਕਹਿਣ ਲੱਗੀ, ਬੱਚੇ ਵੀ, ਵੀ ਆਪਾਂ ਹਰ ਮਹੀਨੇ ਤੇਰਾਂ ਤਰੀਕ ਦੀ ਥਾਲੀ ਪੱਕੀ ਕਰ ਦਿਓ। ਇਹ ਫਿਰ ਉਸ ਉਸ ਗੱਲ ਨੂੰ ਵੇ ਲੈ ਕੇ ਵੀ ਚਲੋ ਯਾਰ ਕੋਈ ਜਿਹੜਾ ਵੀ ਗਰੀਬ ਅਮੀਰ ਕੋਈ ਜਿੱਥੋਂ ਜਿਹਨੂੰ ਲੋੜਵੰਦ ਬੰਦਾ, ਹਰ ਬੰਦਾ ਕੋਈ ਰੋਟੀ ਖਾ ਜਾਵੇ। ਤਾਂ ਇਸ ਕਰਕੇ ਵੀਰੇ ਰੋਟੀ ਦਾ ਸਿਰਫ ਤੇਰਾਂ ਰੁਪਏ ਨਾਂ ਦਿੱਤਾ। ਇਹਦੇ ਵਿੱਚ ਇਹ ਆ ਜੇ ਜੇਬ ਦੇ ਵਿੱਚ ਪੈਸੇ ਹੈਗੇ ਤਾਂ ਵੀ ਖਾ ਜਾਓ, ਜੇ ਨਹੀਂ ਹੈਗੇ ਤਾਂ ਵੀ ਖਾ ਜਾਓ।
ਇਹ ਜਿਹੜਾ ਤੇਰਾਂ ਰੁਪਏ ਰੇਟ ਹੈ ਜੀ, ਤੁ- ਤੁਹਾਡੇ ਘਰਦਿਆਂ ਵੱਲੋਂ ਕੋਈ ਇਹਦੇ ਵੱਲੋਂ ਕੋਈ ਚੰਗਾ ਮਾੜਾ ਰਿਸਪੌਂਸ, ਘਰਦਿਆਂ ਦਾ ਕੀ ਕਹਿਣਾ ਹੈ?
ਨਹੀਂ ਨਹੀਂ ਜੀ, ਪਰਿਵਾਰ ਵੱਲੋਂ ਬਹੁਤ ਵਧੀਆ ਰਿਸਪੌਂਸ ਆ। ਸਾਡੇ ਘਰ ਦੇ ਵਿੱਚ ਪੂਰਾ ਥਵਾਕ ਆ। ਬੇਟੀ ਮੇਰੀ ਕੈਨੇਡਾ ਦੇ ਵਿੱਚ ਆ, ਮੈਂ ਆਪ ਖੁਦ ਤੇਰਾਂ ਸਾਲ ਦੁਬਈ ਦੇ ਵਿੱਚ ਲਾ ਕੇ ਆਇਆ। ਮੇਰਾ ਬੇਟਾ ਇਹ ਇਹ ਵੀ ਦੁਬਈ 'ਚ ਵੀ ਲਾ ਆਇਆ, ਕੈਨੇਡਾ ਵੀ ਜਾ ਆਇਆ।
ਇਹ ਬੇਟਾ ਜੀ ਤੁਹਾਡਾ ਇਹ ਨਾਲ ਸਹਿਯੋਗ ਕਰਦੇ ਆ?
ਇਹ ਬੇਟਾ ਜੀ ਮੇਰਾ। ਹਾਂਜੀ ਹਾਂਜੀ, ਪਰਿਵਾਰ ਪੂਰਾ ਸਹਿਯੋਗ ਕਰਦਾ ਜੀ। ਵਾਹਿਗੁਰੂ ਦੀ ਮਿਹਰ ਦੇ ਨਾਲ ਨਾ ਜਿੱਦੇ ਵੀ ਅਸੀਂ ਇਹ ਲੰਗਰ ਲਾਉਂਦੇ ਆ, ਸਾਡੀ ਆਮ ਸੇਲ ਨਾਲੋਂ ਜ਼ਿਆਦਾ ਸੇਲ ਨਿਕਲਦੀ ਹੈ ਜੀ।
ਤੇ ਆਪਾਂ ਨੂੰ ਜਿਹੜੇ ਇਸ ਟਾਈਮ ਦਰਸ਼ਕ ਦੇਖ ਰਹੇ ਆ ਜੀ, ਇਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ, ਕੋਈ ਸੁਨੇਹਾ ਜਾਂ ਕੋਈ ਮੈਸੇਜ?
ਬਸ ਸੁਨੇਹਾ ਇਹੀ ਕਹਿਣਾ ਚਾਹੁੰਦੇ ਬਾਈ, ਹੋ ਸਕਦਾ ਮੈਂ ਇਹ ਤਾਂ ਕਹਿ ਨਹੀਂ ਸਕਦਾ ਕਿਉਂਕਿ ਹਰ ਬੰਦਾ ਆਪਦੇ ਆਪਦੇ ਘਰ ਦੇ ਮੁਤਾਬਕ ਉਹਨੂੰ ਪਤਾ ਹੁੰਦਾ ਮੇਰਾ ਖਰਚਾ ਕਿਵੇਂ ਚੱਲਣਾ ਜਾਂ ਕਿਵੇਂ ਚਲਾ ਰਿਹਾ ਘਰ ਨੂੰ ਆਪਦੇ ਨੂੰ, ਪਰ ਮੈਂ ਇਹ ਜ਼ਰੂਰ ਕਹੂੰਗਾ ਵੀ ਜਿੰਨਾ ਹੋ ਸਕਦਾ ਜੇ ਕੋਈ ਨੇੜੇ ਤੇੜੇ ਤੁਹਾਨੂੰ ਕੋਈ ਬਈ ਕੋਈ ਲੱਗਦਾ ਵੀ ਕੋਈ ਭੁੱਖਾ ਹੈ ਜਾਂ ਕਿਸੇ ਤਰ੍ਹਾਂ ਕੋਈ ਆਪਾਂ ਉਹਦੀ ਮਦਦ ਕਰ ਸਕਦੇ, ਕੋਈ ਬਿਮਾਰ ਆ ਜਾਂ ਕਿਸੇ ਨੂੰ ਕੋਈ ਕਿਤਾਬਾਂ ਦੀ ਲੋੜ ਆ, ਦਵਾਈ ਦੀ ਲੋੜ ਆ, ਤਾਂ ਮੇਰਾ ਇਹ ਕਹਿਣ ਦਾ ਭਾਵ ਜ਼ਰੂਰ ਆ ਕਿ ਤੁਸੀਂ ਇੱਕ ਇੱਕ ਰੁਪਈਆ ਵੀ ਕੱਢੋ ਨਾ ਤੇ ਮਹੀਨੇ 'ਚ ਤੀਹ ਚਾਲੀ ਰੁਪਈਏ ਆਮ ਹੀ ਹੋ ਜਾਂਦੇ ਆ। ਤੇ ਵੀਹ ਤੀਹ ਰੁਪਈਏ ਨਾਲ ਆਪਾਂ ਕਿਸੇ ਇੱਕ ਭੁੱਖੇ ਨੂੰ ਵੀ ਰੋਟੀ ਖਵਾਤੀ ਨਾ ਤੇ ਸਮਝ ਲਓ ਪੁੰਨ ਦੇ ਭਾਗੀ ਬਣ ਸਕਦੇ ਹਾਂ। ਪੈਸੇ ਬਾਅਦ ਲੈ ਲਾ ਪੈਸੇ।
ਉਹ ਪੈਸੇ ਜੀ।
ਹਾਂਜੀ ਖਾਲਸਾ ਜੀ, ਪ੍ਰਸ਼ਾਦਾ ਛਕ ਲਿਆ ਜੀ?
ਹਾਂਜੀ ਹਾਂਜੀ, ਛਕ ਲਿਆ ਵੀਰ।
ਕੀ ਨਾਮ ਆ ਵਾਹਿਗੁਰੂ ਜੀ ਆਪਣਾ?
ਮੇਰਾ ਨਾਮ ਸੁਖਦੀਪ ਸਿੰਘ ਹੈ ਜੀ।
ਕਿਹੜੇ ਪਿੰਡੋਂ ਆਏ ਆ ਜੀ?
ਆਪਣਾ ਝੰਡਿਆਣਾ ਪੱਛਮੀ ਪਿੰਡ ਹੈ ਜੀ।
ਤੇ ਅੱਜ ਆ ਬਾਈ ਦੀ ਤੁਸੀਂ ਸ਼ਾਪ ਤੇ ਬੈਠੇ ਆ, ਵੀਰ ਨੇ ਅ, ਪ੍ਰਸ਼ਾਦੇ ਪਾਣੀ ਦਾ ਕੰਮ ਕੀਤਾ ਤੇ ਤੁਸੀਂ ਪ੍ਰਸ਼ਾਦਾ ਛਕਿਆ, ਕਿਵੇਂ ਲੱਗਿਆ ਜੀ ਤੁਹਾਨੂੰ?
ਹਾਂਜੀ ਹਾਂਜੀ। ਬਹੁਤ ਵਧੀਆ ਲੱਗਿਆ ਵੀਰ ਜੀ।
ਕਿਵੇਂ ਲੱਗੀ ਸੇਵਾ ਇਹਨਾਂ ਦੀ? ਇਹਨਾਂ ਨੇ ਤੇਰਾਂ ਰੁਪਈਏ ਤੇਰਾਂ ਇੱਕ ਤਰੀਕ ਨੂੰ, ਮਹੀਨੇ ਦੀ ਤੇਰਾਂ ਤਰੀਕ ਨੂੰ, ਮਹੀਨੇ 'ਚ ਇੱਕ ਦਿਨ ਹੈ, ਇਹਨਾਂ ਨੇ ਤੇਰਾਂ ਰੁਪਈਏ ਰੇਟ ਰੱਖਿਆ।
ਸੇਵਾ ਬਹੁਤ। ਹਾਂਜੀ ਹਾਂਜੀ। ਹਾਂਜੀ।
ਤੇ ਕੀ ਕਹਿਣਾ ਚਾਹੋਗੇ ਤੁਸੀਂ ਇਹਦੇ ਬਾਰੇ?
ਬਹੁਤ ਹੀ ਵਧੀਆ ਵੀਰੇ, ਅੱਜ ਕੱਲ੍ਹ ਇੱਦਾਂ ਦੇ ਇਨਸਾਨ ਬਹੁਤ ਘੱਟ ਮਿਲਦੇ ਵੀਰੇ। ਆਪਾਂ ਕੱਲ੍ਹ ਪਰਸੋਂ ਸ਼ਾਇਦ ਤੁਸੀਂ ਵੀ ਦੇਖੀ ਹੋਵੇ, ਜਗ ਬਾਈ ਜਗਦੀਪ ਥਲੀ ਦੀ ਇੱਕ ਵੀਡੀਓ ਚੱਲ ਰਹੀ ਆ ਚੈਨਲ 'ਤੇ, ਇੱਕ ਢਾਬੇ ਵਾਲਾ ਉਹ ਇੱਕ ਸੌ ਚਾਲੀ ਰੁਪਏ ਕਹਿ ਕੇ ਗਾਹਕ ਤੋਂ ਬਾਅਦ 'ਚ ਸਾਢੇ ਸੱਤ ਸੌ ਰੁਪਏ ਬਿੱਲ ਲਈ ਜਾਂਦਾ। ਇੱਦਾਂ ਦੇ ਵੀ ਇਨਸਾਨ ਵੀ ਪਏ ਆ ਅਤੇ ਇਹ ਵੀ ਵੀਰ ਹੈਗਾ ਜਿਹੜਾ ਸਿਰਫ ਤੇਰਾਂ ਰੁਪਏ ਦੇ ਵਿੱਚ ਯਾਨੀ ਪ੍ਰਸ਼ਾਦਾ ਉਹਦਾ ਪੇਟ ਭਰ ਕੇ ਬੰਦਾ ਛਕ ਸਕਦਾ। ਕੋਈ ਗਰੀਬ ਆ, ਕੋਈ ਅਮੀਰ ਆ, ਜਾਣੀ ਕਈ ਕਿਸੇ ਕੋਲ ਪੈਸੇ ਨਹੀਂ ਵੀ ਆ, ਉਹਨਾਂ ਤੋਂ ਨਹੀਂ ਵੀ ਲੈ ਰਹੇ ਵੀਰ। ਬਹੁਤ ਵਧੀਆ ਲੱਗਿਆ ਜੀ ਇਹਨਾਂ ਦੇ।
ਤੁਸੀਂ ਪ੍ਰਸ਼ਾਦਾ ਛਕਣ ਤੋਂ ਬਾਅਦ ਬਿੱਲ ਪੇ ਕਰਤਾ ਜੀ ਆਪਣਾ ਬਾਈ ਨੂੰ?
ਹਾਂਜੀ ਹਾਂਜੀ ਹਾਂਜੀ।
ਕਿਵੇਂ ਰਿਹਾ ਇਹਨਾਂ ਦਾ, ਕੀ ਕਿਹਾ ਇਹਨਾਂ ਨੇ?
ਬਹੁਤ ਵਧੀਆ। ਉਹ ਕਹਿੰਦੇ ਵੀ ਉਹਨਾਂ ਨੇ ਪ- ਕਿਹਾ ਵੀ ਇਹ ਜਿੰਨੇ ਤੇਰਾਂ ਰੁਪਏ ਦੇ ਹਿਸਾਬ ਨਾਲ ਲੱਗੇ ਪਿਆ। ਹਾਂਜੀ।